Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਗਾਇਸ, ਅੱਜ ਆਪਾਂ ਕੱਪੜੇ ਕੁਪੜੇ ਸਾਰੇ ਧੋ ਲਏ ਆ। ਦੇਖੋ, ਆ ਕੱਪੜੇ ਪਏ ਆ, ਧੋ ਲਏ, ਲਾਈਨ ਤਾਰ ਪਏ ਆ ਤੇ ਨਹਾ ਵੀ ਲਿਆ ਆਪਾਂ, ਸਾਰਾ ਕੁਝ ਕਰ ਲਿਆ। ਤੇ ਗਾਇਸ, ਅੱਜ ਮੈਂ ਕੱਢਿਆ ਸੀ ਘਿਓ, ਘਿਓ ਕੱਢਿਆ ਸੀ ਤੇ ਕਿਉਂਕਿ ਜੋਤ ਵਾਸਤੇ ਸੀਗਾ ਨਹੀਂ, ਤੇ ਜਿਹੜਾ ਘਿਓ ਕੱਢਿਆ ਸੀ ਥੋੜਾ ਜਿਹਾ ਹੀ ਸੀ, ਇੱਕ ਕੋਲੀ ਮਲਾਈ ਸੀਗੀ ਸਾਡੇ ਕੋਲ, ਆਪਾਂ ਉਹਦਾ ਹੀ ਘਿਓ ਕੱਢਿਆ ਵਾ। ਤੇ ਆ ਦੇਖੋ, ਆਹ ਹੈ ਘਿਓ, ਘਿਓ ਦੀ ਜਿਹੜਾ ਨਿਕਲਦਾ ਨਾ ਵਿੱਚੋਂ ਉਹ ਹੈ, ਫਰਿੱਜ ਸਾਰਾ ਖਾਲੀ ਪਿਆ ਵਾ। ਤੇ ਗਾਇਸ, ਆਪਾਂ ਸਾਗ ਸੂਗ ਬਣਾਈ ਸੀ ਪਰ ਹਜੇ ਵੀ ਵੀ ਅੱਜ ਆਪਾਂ ਸਾਗ ਹੀ ਖਾਵਾਂਗੇ। ਕੱਲ ਆਲੂ ਮਟਰ ਬਣਾ ਲਏ ਸੀ ਤਾਂ ਆਪਾਂ ਉਹ ਖਾ ਲਿਆ, ਅੱਜ ਸ਼ਾਮ ਨੂੰ ਸਾਗ ਨੂੰ ਤੜਕਾ ਲਾ ਕੇ ਖਾਵਾਂਗੇ ਉਹੀ। ਤੇ ਸਾਗ ਮਤਲਬ ਖਾਣ ਨੂੰ ਤਾਂ ਬਹੁਤ ਟੇਸਟੀ ਲੱਗਦਾ, ਜਿੰਨਾ ਪੁਰਾਣਾ ਹੁੰਦਾ ਉਨਾ ਹੋਰ ਜ਼ਿਆਦਾ ਸਵਾਦ ਲੱਗਦਾ। ਤਾਂ ਆਪਾਂ ਤਾਂ ਉਹੀ ਖਾਵਾਂਗੇ ਭਈ, ਮੈਨੂੰ ਤਾਂ ਉਹੀ ਸਵਾਦ ਲੱਗਦਾ। ਗਾਇਸ, ਬਾਹਰ ਅੱਜ ਕੋਈ ਬੈਠਿਆ ਨਹੀਂ, ਅੱਜ ਆਂਟੀ ਨੇ ਬਾਥਰੂਮ ਧੋਣਾ ਸੀ, ਪਾਣੀ ਆਇਆ ਨਹੀਂ, ਸ਼ਾਇਦ ਆਂਟੀ ਬਾਅਦ ਚ ਬਾਥਰੂਮ ਧੋਊਗੀ, ਕਿਉਂਕਿ ਦੇਖੋ ਸਾਰਾ ਇੱਥੇ ਕੋਈ ਨਹੀਂ ਬੈਠਿਆ, ਨਹੀਂ ਤਾਂ ਅੱਗੇ ਬੈਠੇ ਹੁੰਦੇ ਅੱਜ ਅੱਜ ਕੋਈ ਨਹੀਂ ਬੈਠੇ, ਪਤਾ ਨਹੀਂ ਆਂਟੀ ਨੇ ਬਾਥਰੂਮ ਬਾਥਰੂਮ ਧੋਣਾ। ਦੇਖਦੇ ਇੱਕ ਇੱਕ ਡੇਢ ਵਜੇ ਪਾਣੀ ਆਊ, ਉਦੋਂ ਧੋਊਗੀ, ਉਦੋਂ ਹੀ ਫਿਰ ਸਭ ਕੁਝ ਕਰੂਗੀ ਆਂਟੀ। ਮੈਂ ਸ਼ਾਮ ਦੇ ਟਾਈਮ ਉੱਠ ਚੁੱਕੀ ਹਾਂ ਤੇ ਕੱਪੜੇ ਅੱਧੇ ਹੀ ਸੁੱਕੇ, ਅੱਧੇ ਨਹੀਂ ਸੁੱਕੇ, ਥੋੜ੍ਹੀ ਦੇਰ ਬਾਅਦ ਚੱਕਾਂਗੇ ਕੱਪੜੇ। ਤੇ ਪਹਿਲਾਂ ਆਪਾਂ ਚਾਹ ਬਣਾ ਕੇ ਪੀ ਲਈਏ, ਮੇਰਾ ਚਾਹ ਪੀਣ ਦਾ ਬਹੁਤ ਮਨ ਕਰਿਆ। ਤੇ ਗਾਇਸ, ਚੀਨੀ ਖਤਮ ਹੋ ਗਈ ਸੀ, ਚੀਨੀ ਅੰਦਰ ਪਈ ਹੈ, ਹੁਣ ਉਹਦੇ ਵਿੱਚੋਂ ਪਾ ਕੇ ਆਪਾਂ ਫਟਾਫਟ ਚਾਹ ਬਣਾਉਂਦੇ ਹਾਂ ਇੱਕ ਕੱਪ। ਤੇ ਚੀਨੀ ਵਾਲਾ ਡੱਬਾ ਹੈ ਸਾਰਾ ਖਾਲੀ, ਚੀਨੀ ਪਾ ਲੈਂਦੀ ਹਾਂ ਇਹਦੇ ਵਿੱਚ। ਆਪਾਂ ਚੀਨੀ ਪਾ ਲਈ ਆ ਡੱਬੇ 'ਚ, ਹੁਣ ਚੱਲਦੇ ਆਪਾਂ ਦੂਜੇ ਕਮਰੇ 'ਚ ਚਾਹ ਬਣਾਉਣ, ਠੀਕ ਹੈ। ਤੇ ਸਾਡੀ ਚਾਹ ਵੀ ਮੈਂ ਰੱਖ ਕੇ ਗਈ ਸੀ, ਚਾਹ ਦੇ ਚੀਨੀ ਪਾ, ਚੀਨੀ ਨਹੀਂ ਪਾਈ, ਚਾਹ ਪੱਤੀ ਤੇ ਅਦਰਕ ਪਾ ਗਈ ਸੀ ਆਪੇ ਚਾਹ। ਤੇ ਗਾਇਸ, ਹੁਣ ਆਪਾਂ ਫਟਾਫਟ ਚਾਹ 'ਚ ਚੀਨੀ ਪਾ ਦੇਣੀ, ਚਾਹ ਨੂੰ ਉਬਾਲਾ ਆ ਗਿਆ ਵਾ। ਦੇਖੋ, ਚਾਹ 'ਚ ਦੁੱਧ ਵੀ ਪਾਤਾ ਤੇ ਚੀਨੀ ਵੀ, ਤੇ ਚਾਹ ਨੂੰ ਉਬਾਲਾ ਆ ਗਿਆ ਸੀ, ਹੁਣ ਫਟਾਫਟ ਇਹ ਉਬਲ ਜਾਵੇ। ਅੱਜ ਮੇਰਾ ਚਾਹ ਪੀਣ ਦਾ ਇੰਨਾ ਦਿਲ ਕਰ ਰਿਹਾ ਸੀ, ਇੰਨਾ ਦਿਲ ਕਰ ਰਿਹਾ, ਸਵੇਰ ਤੋਂ ਬਹੁਤ ਦਿਲ ਕਰ ਰਿਹਾ ਸੀ ਚਾਹ ਪੀਣ ਦਾ। ਹੁਣ ਮੈਂ ਫਟਾਫਟ ਚਾਹ ਪੀ ਲੈਂਦੀ ਹਾਂ, ਉਸ ਤੋਂ ਬਾਅਦ ਦੇਖਦੀ ਹਾਂ ਕੀ ਬਣਾਉਣਾ। ਬਣਾਉਣਾ ਤਾਂ ਕੁਛ ਨਹੀਂ, ਅੱਜ ਸਾਗ ਹੀ ਖਾਵਾਂਗੇ, ਅੱਜ ਤਾਂ ਮੌਜ ਆ, ਸਾਗ ਖਾਵਾਂਗੇ। ਤਾਂ ਬਸ ਕੁੰਡੀ ਲਾ ਦਾਂ ਦਰਵਾਜ਼ੇ ਨੂੰ ਮਾੜੀ ਜਿਹੀ। ਚਲੋ ਹੁਣ ਚੱਲਦੇ ਆਪਾਂ ਚਾਹ ਪੀਣ। ਗਾਇਸ, ਸ਼ਾਮ ਦੇ ਵੱਜ ਚੁੱਕੇ ਨੇ ਛੇ, ਛੇ ਨਹੀਂ ਪੰਜ ਵੱਜ ਚੁੱਕੇ ਨੇ। ਤੇ ਗਾਇਸ, ਮੈਂ ਚਾਹ ਚੂਹ ਬਣਾਤੀ ਹੈ, ਡੈਡੀ ਆ ਗਏ ਨੇ ਤੇ ਕੱਪੜੇ ਕੁਪੜੇ ਸਾਰੇ ਲਾ ਲਏ ਸੀ, ਦੇਖੋ ਕੱਪੜੇ ਲਾ ਲਏ ਸੀ ਤੇ ਡੈਡੀ ਲਈ ਚਾਹ ਬਣਾਤੀ ਸੀ ਫਟਾਫਟ ਮੈਂ। ਆ ਪਿਆ ਫਰਾਈ ਪੈਨ। ਤੇ ਅੱਜ ਆਪਾਂ ਸਾਗ ਨੂੰ ਹੀ ਤੜਕਾ ਲਾਣਾ ਤੇ ਰੋਟੀ ਬਣਾਉਣੀ, ਉਹ ਕੁਛ ਨਹੀਂ ਕਰਨਾ, ਬਾਕੀ ਸਭ ਆਪਾਂ ਵਿਹਲੇ ਅੱਜ ਸਾਰੇ, ਮਜ਼ਾ ਆ ਜਾਊਗਾ ਵਿਹਲੇ ਆਪਾਂ। ਮੇਰੇ ਹਸਬੈਂਡ ਪਤਾ ਨਹੀਂ ਕਦੋਂ ਤੱਕ ਆਉਣਗੇ, ਹਲੇ ਆਉਣਗੇ, ਦੇਖਾਂਗੇ ਕੀ ਖਾਣਾ ਉਹਨਾਂ ਨੇ, ਕੀ ਬਣਾਉਣਾ। ਤੇ ਆ ਦੇਖੋ, ਦੋ ਚਾਰ ਕੱਪੜੇ ਰਹਿ ਗਏ ਆ, ਆ ਸੁੱਕੇ ਨਹੀਂ, ਸੁੱਕ ਜਾਣਗੇ ਫਿਰ ਇਹਨਾਂ ਨੂੰ ਵੀ ਆਪਾਂ ਅੰਦਰ ਰੱਖ ਦਾਂਗੇ। ਮੈਂ ਧੋਣ ਲੱਗੀ ਭਾਂਡੇ, ਹਲੇ ਹਸਬੈਂਡ ਆਏ ਨੇ, ਪਹਿਲਾਂ ਭਾਂਡੇ ਧੋ ਦਿੰਦੀ, ਰਾਤ ਨੂੰ ਭਾਂਡੇ ਥੋੜ੍ਹੇ ਜਿਹੇ ਘੱਟ ਹੋਣਗੇ। ਤੇ ਆ ਆ ਆਪਣੇ ਭਾਂਡੇ ਪਏ ਹੋਏ, ਫਟਾਫਟ ਆਪਾਂ ਇਹਨੂੰ ਧੋ ਕੇ ਪਰੇ ਕਰ ਦਿੰਦੇ ਆ, ਫਟਾਫਟ ਕੰਮ ਕਰ ਲੈ। ਉਹ ਚਾਹ ਦਾ ਫਰਾਈ ਪੈਨ ਪਿਆ ਰਹਿੰਦੇ, ਕਿਉਂਕਿ ਬਾਅਦ ਚ ਆਪਾਂ ਉਹ ਕਰਾਂਗੇ ਨਾ, ਚਾਹ ਬਣਾਵਾਂਗੇ ਉਹਦੇ ਨਾਲ, ਉਹ ਇੱਦਾਂ ਹੀ ਪਿਆ ਰਹਿੰਦਾ, ਉਹ ਬਾਅਦ ਚ ਕਰਾਂਗੇ। ਪਹਿਲਾਂ ਆਪਾਂ ਭਾਂਡੇ ਧੋ ਲੈਂਦੇ ਆ। ਮੈਂ ਭਾਂਡੇ ਭੁੰਡੇ ਧੋ ਲਿਆ, ਉਹ ਦੇਖੋ, ਉਹ ਪਏ ਹੋਏ ਆ ਭਾਂਡੇ।
ਹੁਣ ਫਿਰ ਚੱਲੀ
ਤੇ ਆ ਆ ਦੇਖੋ, ਇਹਨੂੰ ਪਹਿਚਾਣਦੇ ਚਿਹਰੇ ਨਹੀਂ ਕੌਣ ਹੈ? ਤੁਸੀਂ ਜਾਣਦੇ ਹੋ ਨਾ? ਜਾਣਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ? ਗਾਇਸ, ਮੈਂ ਆਪਣੇ ਹਸਬੰਡ ਲਈ ਚਾਹ ਬਣਾਉਣ ਲੱਗੀ ਹਾਂ। ਦੇਖੋ, ਆ ਚਾਹ ਪਈ ਹੋਈ ਆ, ਫਟਾਫਟ ਆਪਾਂ ਚਾਹ ਬਣਾ ਦਿੰਨੇ ਆ, ਫਿਰ ਉਸ ਤੋਂ ਬਾਅਦ ਮੈਂ ਵੀ ਬਣਾ। ਗਾਇਸ, ਦੋ ਦਿਨ ਤੋਂ ਮੇਰਾ ਤਿਆਰ ਹੋਣ ਦਾ ਮਨ ਨਹੀਂ ਕਰ ਰਿਹਾ ਕਿਉਂਕਿ ਮੇਰੀ ਕਰੀਮ ਖਤਮ ਹੋ ਗਈ। ਮੈਂ ਇੱਦਾਂ ਹੀ ਰਹਿੰਦੀ ਹਾਂ ਝੱਲੀ ਜੀ, ਫਿਰ ਤਿਆਰ ਨਹੀਂ ਹੁੰਦੀ। ਇੱਦਾਂ ਹੀ ਠੀਕ ਹੈ, ਸਿੰਪਲ ਜੀ। ਹਾਂ, ਜ਼ਿਆਦਾ ਜ਼ਰੂਰੀ ਥੋੜ੍ਹੀ ਹੈ ਤਿਆਰ ਹੋਣਾ, ਕਿਉਂ? ਇੱਦਾਂ ਹੀ ਮੈਨੂੰ ਠੀਕ ਲੱਗਦਾ। ਤੁਹਾਨੂੰ ਇੱਕ ਗੱਲ ਦੱਸਾਂ, ਪਰੀ ਸਾਡੇ ਇੱਥੇ ਆ ਗਈ। ਜਦੋਂ ਮੇਰੇ ਹਸਬੰਡ ਆਉਂਦੇ ਆ, ਉਦੋਂ ਹੀ ਪਰੀ ਆ ਜਾਂਦੀ ਹੈ ਫਟਾਫਟ। ਮੈਂ ਦਿਖਾਉਂਦੀ ਹਾਂ ਤੁਹਾਨੂੰ ਬੈੱਡ 'ਚ ਕਿੱਦਾਂ ਖੇਡਦੀ ਆ ਉਹ ਵੀ। ਆਪਾਂ ਚੱਲਦੇ ਆ ਪਰੀ ਕੋਲ। ਪਰੀ ਦੇਖ ਲਓ, ਆ ਦੇਖੋ, ਖੇਡਦੀ ਪਈ ਹੈ ਨਾ ਪਰੀ, ਬੈਲੂਨ ਫੁਲਾਉਂਦੀ ਪਈ ਆ। ਇਹਨੂੰ ਮੌਜ ਹੀ ਹੈ ਸਾਡੇ ਇੱਥੇ ਆ ਕੇ। ਸੋਹਣੀ ਹੈ ਪਰ ਕੁੜੀ ਬਹੁਤ ਸੋਹਣੀ, ਬੜੇ ਹੋ ਕੇ ਨਿਕਲੂਗੀ ਸੋਹਣੀ। ਹਾਂ, ਆਪਾਂ ਚਾਹ ਪੀਣ ਲੱਗੇ ਤਾਂ ਮੇਰੇ ਹਸਬੰਡ ਲੈ ਕੇ ਆਏ ਅੱਜ ਡਾਈਟ ਸ਼ੂਗਰ ਫ੍ਰੀ ਬਿਸਕਿਟ ਮੈਰੀ ਆਲੋ ਤੇ ਔਰ ਲੈ ਕੇ ਆਇਆ ਫੈਨ। ਤਾਂ ਅੱਜ ਆਪਾਂ ਇਹੀ ਖਾਵਾਂਗੇ ਤੇ ਮਜ਼ੇ ਕਰਾਂਗੇ। ਬਿਸਕਿਟ ਤਾਂ ਅੱਛੀ ਹੁੰਦੀ ਸ਼ੂਗਰ ਫ੍ਰੀ, ਬਹੁਤ ਵਧੀਆ ਹੁੰਦੀ ਹੈ, ਖਾਣ 'ਚ ਵੀ ਅੱਛੀ ਹੁੰਦੀ ਹੈ।
ਖਾ ਕੇ ਛੇ ਰਸਗੁੱਲੇ, ਫਿਰ ਸ਼ੂਗਰ ਫ੍ਰੀ।
ਸ਼ੂਗਰ ਫ੍ਰੀ, ਪਰ ਮੈਂ ਤਾਂ ਅੱਛੀ ਲੱਗਦੀ ਹੈ। ਮੈਂ ਪਹਿਲਾਂ ਖਾਂਦੀ ਹੁੰਦੀ ਸੀ ਫੈਕਟਰੀ 'ਚ ਬਹੁਤ ਜ਼ਿਆਦਾ ਸ਼ੂਗਰ ਫ੍ਰੀ ਬਿਸਕੁਟ ਬਹੁਤ ਖਾਂਦੀ ਹੁੰਦੀ ਸੀ ਮੈਂ। ਮੈਂ ਚਾਹ ਚੂਹ ਪੀ ਲਿਆ, ਹੁਣ ਆਪਾਂ ਸਾਗ ਨੂੰ ਤੜਕਾ ਲਾ ਲੈਂਦੇ ਹਾਂ ਫਟਾਫਟ। ਟਮਾਟਰ ਪਿਆਜ਼ ਕੱਟ ਕੇ ਸਾਗ ਨੂੰ ਤੜਕਾ ਲਾ ਕੇ ਫਿਰ ਖਾਵਾਂਗੇ ਟੇਸਟੀ ਟੇਸਟੀ। ਫਿਰ ਟਮਾਟਰ ਪਿਆਜ਼ ਕੱਟ ਲੈਂਦੇ ਹਾਂ ਫਟਾਫਟ। ਗਾਇਸ, ਪਹਿਲਾਂ ਮੈਂ ਸਾਗ ਨੂੰ ਤੜਕਾ ਲਾਉਣ ਲੱਗੀ ਸੀ, ਪਰ ਮੈਂ ਕਹਿੰਦਾ ਛੱਡ ਪਰੇ, ਸਾਗ ਨੂੰ ਤੜਕਾ ਬਾਅਦ ਚ ਲਾਵਾਂਗੇ, ਗਰਮ ਗਰਮ ਖਾਵਾਂ। ਪਹਿਲਾਂ ਮੱਕੀ ਦਾ ਆਟਾ ਗੁੰਨ ਕੇ ਰੱਖਤਾ, ਦੁੱਧ ਉਬਾਲਤਾ ਵਾ। ਹੁਣ ਫਟਾਫਟ ਆਪਾਂ ਇਹਨੂੰ ਥੋੜਾ ਜਿਹਾ ਕਣਕ ਦਾ ਆਟਾ ਮੇਰੇ ਵਾਸਤੇ ਗੁੰਨ ਲੈਂਦੇ ਹਾਂ ਖਾਣ ਵਾਸਤੇ। ਮੈਂ ਮੈਨੂੰ ਇਹਦੀ ਰੋਟੀ ਥੋੜੀ ਪਸੰਦ ਨਹੀਂ ਆਉਂਦੀ ਇੰਨੀ ਖਾਸ, ਮੈਨੂੰ ਖਾਸ ਮਤਲਬ ਇਹਦੀ ਪਰੌਂਠੀ ਪਸੰਦ ਹੈ, ਰੋਟੀ ਨਹੀਂ ਪਸੰਦ ਆਉਂਦੀ। ਤਾਂ ਫਿਰ ਮੈਂ ਕਣਕ ਦਾ ਗੁੰਨ ਰਹੀ ਹਾਂ ਤੇ ਮੈਂ ਆਟਾ ਗੁੰਨ ਕੇ ਫਟਾਫਟ ਰੱਖ ਦਿੰਦੀ ਹਾਂ, ਠੀਕ ਹੈ? ਉਸ ਤੋਂ ਬਾਅਦ ਆਪਾਂ ਸਾਗ ਨੂੰ ਲਾਵਾਂਗੇ ਤੜਕਾ, ਬਾਅਦ ਚ ਦੇਖੋ। ਗਾਇਸ, ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ। ਪਲੀਜ਼ ਮੇਰੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਆਪਾਂ ਨੈਕਸਟ ਵਲੌਗ 'ਤੇ, ਤਦ ਤੱਕ ਲਈ ਬਾਏ ਬਾਏ। ਤੇ ਪਲੀਜ਼ ਇੱਦਾਂ ਹੀ ਸਪੋਰਟ ਕਰਦੇ ਰਹੋ। ਤਾਂ ਅੱਜ ਆਪਾਂ ਖਾਵਾਂਗੇ ਮੱਕੀ ਦੀ ਰੋਟੀ, ਤੇ ਤੁਸੀਂ ਸਾਰੇ ਆ ਜਾਓ ਸਾਡੇ ਘਰੇ ਰੋਟੀ ਖਾਣ, ਸਾਗ ਬਥੇਰਾ ਪਿਆ ਖਾਣ ਵਾਸਤੇ। ਬਾਏ।